ਸਾਹਿਬ ਜੀ ਕਹਿੰਦੇ, ਰੱਬ ਦੀ ਕਚਹਿਰੀ ਦੇ ਵਿੱਚੋਂ ਭੱਜ ਕੇ ਤੂੰ ਕਿੱਥੇ ਜਾਏਂਗਾ? ਰੱਬ ਦੀ ਕਚਹਿਰੀ ਦੇ ਵਿੱਚੋਂ ਕਦੇ ਕੋਈ ਭੱਜ ਨਹੀਂ ਸਕਦਾ। ਉਹਦੀ ਕਚਹਿਰੀ ਦੇ ਵਿੱਚ ਨਾ ਕਿਸੇ ਦੀ ਜਾਤ, ਤਾਂ ਹੀ ਪਾਵਨ ਬਾਣੀ ਨੇ ਕਿਹਾ, ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਵੇਂ। ਉਹਦੀ ਕਚਹਿਰੀ ਦੇ ਵਿੱਚ ਕਦੇ ਕਿਸੇ ਦਾ ਅਹੁਦਾ ਨਹੀਂ ਵੇਖਿਆ ਜਾਂਦਾ, ਉਹਦੀ ਕਚਹਿਰੀ ਦੇ ਵਿੱਚ ਕਦੇ ਕਿਸੇ ਦੀ ਅਮੀਰੀ ਨਹੀਂ ਵੇਖੀ ਜਾਂਦੀ, ਉਹਦੀ ਕਚਹਿਰੀ ਦੇ ਵਿੱਚ ਕਦੇ ਕਿਸੇ ਦਾ ਜ਼ੋਰ ਨਹੀਂ ਵੇਖਿਆ ਜਾਂਦਾ, ਕਿਸੇ ਦਾ ਜਾਤ, ਕਿਸੇ ਦਾ ਮਜ਼ਹਬ ਨਹੀਂ ਵੇਖਿਆ ਜਾਂਦਾ। ਇਸੇ ਕਰਕੇ ਪਾਵਨ ਬਾਣੀ ਨੇ ਕਿਹਾ, ਉਹਦੀ ਕਚਹਿਰੀ ਤੋਂ ਕਦੇ ਵੀ ਕੋਈ ਬਚ ਨਹੀਂ ਸਕਦਾ। ਉਹ ਵੱਡਾ ਹੈ, ਵੱਡੀ ਵਡਿਆਈ ਜਾਂ ਸੱਚ ਨਿਆਉ। ਫਿਰ ਪਾਵਨ ਬਾਣੀ ਨੇ ਕਿਹਾ, ਵੱਡੀ ਵਡਿਆਈ ਜਾਂ ਨਿਹਚਲ ਥਾਉ। ਉਹਦਾ ਥਾਂ ਨਿਹਚਲ ਹੈ, ਸਾਰੇ ਚਲਾਏ ਮਾਨ ਨੇ, ਪਰ ਕੇਵਲ ਤੇ ਕੇਵਲ ਉਹ ਇੱਕ ਨਿਰੰਕਾਰ ਪ੍ਰਭੂ ਹੈ ਜਿਹਨੂੰ ਪਾਵਨ ਬਾਣੀ ਨੇ ਕਿਹਾ ਉਹਦਾ ਗੁਣ ਹੈ ਵੀ ਉਹ ਅਚਲ ਹੈ।